ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਦੇਵੀ ਦਾ ਚਵਿੰਡਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚੁੰਡਾ ਦੇ ਵੀ।
ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਵਹਿੜਾਂ ਵੀਰ ਦੇ ਕੋਲ। ਬਿਲਕੁਲ ਝੋਟੀ ਤੇ ਇੱਕ ਤਾਜੀ ਸੂਈ ਆ ਤੇ ਇੱਕ ਤੋਕੜ ਆ, ਤੇ ਇੱਕ ਤੋਕੜ ਗੱਬਣ ਵਹਿੜ ਦਿਖਾਵਾਂਗੇ ਤੇ ਇੱਕ ਤੁਹਾਨੂੰ ਆਪਾਂ ਸੱਜਰ ਵਹਿੜ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਭਾਜੀ ਹਰਪ੍ਰੀਤ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਭਾਗਵਾਨ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਆਪਣਾ ਹਰਪ੍ਰੀਤ ਸਿੰਘ ਜੇ, ਪਿੰਡ ਚਵਿੰਡਾ ਦੇਵੀ, ਤਹਿਸੀਲ ਸਾਨੂੰ ਮਜੀਠਾ ਲੱਗਦੀ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਅਠੱਤਰ ਚੌਵੀ ਅੱਠ ਪੱਚੀ, ਅਠਾਨਵੇਂ ਸੱਤ ਅਠੱਤਰ ਚੌਵੀ ਅੱਠ ਪੱਚੀ।
ਠੀਕ ਹੈ ਜੀ।
ਅੰਮ੍ਰਿਤਸਰ ਵਾਲੋ ਵੀਰ ਜੀ, ਸਾਨੂੰ ਇੱਥੋਂ ਪੱਚੀ ਤੀਹ ਕਿਲੋਮੀਟਰ ਅੰਮ੍ਰਿਤਸਰ ਪੈਂਦਾ ਜੀ।
ਅੱਛਾ ਜੀ,
ਤੇ ਜਿਹੜਾ ਰੋਡ ਜਿਹੜਾ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਾਂਦਾ ਜੇ ਨਾ, ਰਸਤੇ ਜਿਹੜਾ ਟੂਲ ਪਲਾਜ਼ਾ ਆਉਂਦਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਉਹ ਤੋਂ ਸਾਨੂੰ ਦੋ ਕਿਲੋਮੀਟਰ ਜੇ ਉਰੇ ਪਿੰਡ ਪੈਂਦਾ ਚਵਿੰਡਾ ਦੇਵੀ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਤੇ ਆਪਣੇ ਕੋਲ ਵੀਰ ਜੀ ਅੱਜ ਚਾਰ ਪਸ਼ੂ ਜੇ।
ਅੱਛਾ ਜੀ,
ਹਾਂਜੀ, ਇੱਕ ਆ ਝੋਟੀ ਜੇ ਸੂਈ ਸੱਜਰ, ਇੱਕ ਮੱਝ ਜੇ ਤੇ ਦੋ ਵਹਿੜਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਹਾਂਜੀ ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਣ ਸੂਈ ਜੇ, ਸੂਈ ਨੂੰ ਇਹਨੂੰ ਵੀਹ ਦਿਨ ਹੋ ਗਏ ਜੇ, ਉਹ ਬੱਚਾ ਜਿਹੜਾ ਕੱਟੀ ਮਗਰ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਬਾਈ ਜੀ, ਚੈੱਕ ਕਰ ਸਕਦੇ ਜੇ। ਵੀਹਾਂ ਕੁ ਦਿਨਾਂ ਦੀ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਤੇਰਾਂ ਕਿਲੋ ਵੀਰ ਜੀ ਇਹਦੇ ਥੱਲੇ ਦੁੱਧ ਘਰੋਂ ਆਇਆ ਚੋ ਕੇ ਕਿਸੇ ਦੇ, ਪਰ ਅਸੀਂ ਦਸ ਕਿਲੋ ਦੀ ਗਾਰੰਟੀ ਦਿੰਦੇ ਜੇ, ਕਿਉਂਕਿ ਜੀ ਜੂ ਨਹੀਂ ਲੱਗਾ ਡੰਗਰ ਤੋਂ ਡਿੰਗਣ ਦੇ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਲਓ ਬਾਈ, ਚੈੱਕ ਕਰ ਸਕਦੇ ਜੀ, ਇੱਕ ਚੰਗੇ ਕੱਦ ਕਾਠ ਵਾਲੀ ਆ ਤੇ ਜੈਡ ਬਲੈਕ ਵਿੱਚ ਆ ਗਈ ਆ। ਤੇ ਇਸ ਟਾਈਮ ਜਿਹੜਾ ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਰੈਡੀ ਸੀ ਤੇ ਬਾਕੀ ਦਸ ਲੀਟਰ ਦੀ ਗਰੰਟੀ ਆਪਣੀ ਫੁੱਲ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਐਨ ਗਿੱਠ ਗਿੱਠ ਤੇ ਲੱਗਾ ਥਣ ਵੀ। ਫੇਸ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ, ਪਿਓਰ ਜੈਡ ਬਲੈਕ ਵਿੱਚ ਆ ਗਈ ਆ। ਤੇ ਇਹ ਬਾਈ ਜੀ ਫਿਰ ਇੱਧਰੋਂ ਪਸ਼ੂ ਖਰੀਦਦੇ ਕਿ ਜਾਂ?
ਨਹੀਂ, ਇੱਥੋਂ ਹੀ ਖਰੀਦਦੇ ਆ, ਬਾਕੀ ਇਹ ਉਧਰੋਂ ਆਈ ਝੋਟੀ ਹਰਿਆਣੇ ਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਅਸੀਂ ਇੱਧਰੋਂ ਲਈ, ਉਹਨਾਂ ਉੱਧਰੋਂ ਲਿਆਂਦੀ ਜੇ।
ਲਓ ਬਾਈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਲਾ ਕੇ ਇਹਨੂੰ ਮਾਰ ਵੀ ਦਬਕਾ।
ਚੱਲ
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਇਹੋ ਜਿਹੀ ਝੋਟੀਆਂ ਲੋਕੀ ਡੇਢ ਡੇਢ ਲੱਖ ਬਾਹਰ ਕਰਦੇ ਜੇ, ਪਰ ਆਪਾਂ ਉਹ ਨਹੀਂ ਕਰਨਾ, ਇਹਦਾ ਲੈਣ ਦੇਣ ਵਾਲਾ ਰੇਟ ਪਾਉਣਾ ਜਿਹੜਾ ਛੋਟ ਛੱਪੇ ਵਾਲਾ ਹੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਮੁੱਲ ਭਾਵੇਂ ਇਹਦਾ ਇੱਕ ਪੰਜ ਕਰ ਦਈਏ, ਲੱਖ ਕਰ ਦਈਏ, ਪਚਾਨਵੇਂ ਹਜ਼ਾਰ ਤੋਂ ਛੋਟ ਕਰ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਪਚਾਨਵੇਂ ਹਜ਼ਾਰ ਉਹ 'ਚੋਂ ਮਾਣ ਤਾਣ ਕਰ ਦਿੱਤਾ ਜਾਊਗਾ। ਤੇ ਠੀਕ ਹੈ, ਠੀਕ ਹੈ।
ਕੋਈ ਵੀਰ ਫੋਨ ਲਾਵੇ, ਖੁੱਲਾ ਮਾਣ ਕਰ ਦਾਂਗੇ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਮਹੀਂ ਥੱਲੇ ਵੀਰ ਜੀ ਘਰ ਵਾਲਿਆਂ ਅੱਠ ਲੀਟਰ ਦੁੱਧ ਦੱਸਿਆ ਤੇ ਇਹ ਆਈ ਤਾਜ਼ੀ ਕੱਲ ਸ਼ਾਮ ਦੀ, ਆਈ ਛੇ ਲੀਟਰ ਦੀ ਦੁੱਧ ਦੀ ਗਰੰਟੀ ਨਾਲ, ਜਿਹੜਾ ਮਰਜ਼ੀ ਵੀਰ ਦੋ ਡੰਗ ਚਵਾ ਲੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਡੇਢ ਮਹੀਨਾ ਨੂੰ ਬਣੀ ਨੂੰ ਹੋਇਆ ਜੀ।
ਅੱਛਾ ਜੀ,
ਕੱਲ ਡਾਕਟਰ ਆਇਆ, ਕੋਈ ਚੈੱਕ ਕਰਾਈ, ਸ਼ੱਕ 'ਚ ਦੱਸੀ ਆ, ਪਰ ਅਸੀਂ ਗੱਭਣ ਨਹੀਂ ਕਹਿੰਦੇ, ਆਪਣੀ ਵੀਰ ਸਮਝ ਲਾਵੇ।
ਠੀਕ ਹੈ ਜੀ,
ਤੇ ਦੁੱਧ ਦੇ ਤੇਰਾਂ ਚੌਦਾਂ ਲੀਟਰ ਸੱਜਰ ਚਵਾਉਂਦੀ ਰਹੀ ਜੇ,
ਠੀਕ ਹੈ ਜੀ। ਖੋਲ ਦਿਓ ਭਾਜੀ ਫਿਰ।
ਤੇ ਮਿਲਕ ਵੈਨ ਬੜੀ ਬੜੀ ਮੋਟੀ ਲੱਗੀ ਜੇ।
ਠੀਕ ਹੈ, ਠੀਕ ਹੈ ਜੀ। ਇਹ ਵੀ ਸਾਰੀ ਚੈੱਕ ਕਰਾ ਦਿੰਦੇ ਆਪਾਂ।
ਇੱਧਰ ਨੂੰ ਲੈ ਜਾਓ।
ਲਓ ਬਾਈ ਜੀ, ਇਹ ਵੀ ਜੈਡ ਬਲੈਕ ਵਿੱਚ ਆ ਗਈ ਤੇ ਸੱਜਰ ਨੇ ਤੇਰਾਂ ਚੌਦਾਂ ਲੀਟਰ ਦੁੱਧ ਚਵਾਇਆ ਵਾ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਬਾਈ ਕਹਿੰਦਾ ਕਿ ਡੇਢ ਮਹੀਨਾ ਹੋ ਗਿਆ ਵਾ ਇਹਨੂੰ ਗਾਂ ਬਣੀ ਨੂੰ, ਬਾਕੀ ਅਜੇ ਚੱਕ ਦੇ ਵਿੱਚ ਡਾਕਟਰ ਦੱਸ ਗਿਆ ਵਾ। ਤੇ ਇਸ ਟਾਈਮ ਜਿਹੜਾ ਅੱਠ ਲੀਟਰ ਬਾਈ ਨੇ ਚੋ ਕੇ ਲਿਆਂਦਾ ਸੀ ਤੇ ਛੇ ਲੀਟਰ ਦੀ ਫੁੱਲ ਗਰੰਟੀ ਆ। ਤੇ ਸਿੰਗ ਸੁੰਗ ਵੀ ਬਹੁਤ ਗੋਲ ਆ, ਕੁੰਡਾ ਕੀਤਾ ਪੂਰਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਮਿਲਕ ਵੈਨ 'ਚ ਬਹੁਤ ਦੋਵੇਂ ਸਾਈਡਾਂ ਤੇ ਮੋਟੀਆਂ ਲੱਗੀਆਂ ਵਾ, ਕਰ ਸਕਦੇ ਤੁਸੀਂ ਚੈੱਕ ਲਾਗੇ ਤੋਂ। ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਭਾਵੇਂ ਨਾ ਸੱਠ ਕਰਾ ਲਓ, ਬਾਹਠ ਕਰਾ ਲਓ, ਜਿਹੜੀ ਹਾਂ ਨਾ ਦੇਣੀ ਚੁਰੰਜਾ ਹਜ਼ਾਰ ਚ ਮਾਨ ਕਰ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੁਰੰਜਾ ਹਜ਼ਾਰ ਚ ਮਾਨਤਾਨ ਕਰ ਦਿੱਤਾ ਜਾਊਗਾ।
ਹਾਂਜੀ ਹਾਂਜੀ।
ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੈੜ ਵੀਰ ਜੀ ਸੱਜਰ ਦਾ ਰਿਕਾਰਡ ਹੈਗਾ ਜੀ ਬਾਈ ਲੀਟਰ ਦਾ।
ਅੱਛਾ ਜੀ।
ਸਾਢੇ ਤਿੰਨਾਂ ਮਹੀਨਿਆਂ ਉੱਤੇ ਦਿਨ ਜਾਣ ਡੇ ਜਿਹਨੂੰ ਕੱਲ ਮੈਂ ਚੈੱਕ ਕਰਾ ਲਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਲਓ ਬਾਈ।
ਗਿਆਰਾਂ ਲੀਟਰ ਇਹ ਥੱਲੇ ਦੁੱਧ ਜੇ, ਨੌਂ ਲੀਟਰ ਦੀ ਗਰੰਟੀ ਜੇ।
ਠੀਕ ਹੈ ਜੀ। ਖੋਲ ਖੋਲ ਦੋ ਬਾਈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਤੇ ਫਾਰਮ ਵਾਲੀ ਵਹਿੜ ਆ ਵੀਰ ਦੇ ਕੋਲ। ਇਸ ਟਾਈਮ ਜਿਹੜਾ ਗਿਆਰਾਂ ਲੀਟਰ ਦੁੱਧ ਆ ਤੇ ਬਾਈ ਦਾ ਕਹਿੰਦਾ ਕਿ ਨੌ ਦੀ ਗਰੰਟੀ ਫੁੱਲ ਆਪਣੀ। ਤੇ ਅਡਰ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ ਲਾਗੇ ਤੋਂ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਸੱਜਰ ਨੇ ਬਾਈ ਤੇਈ ਲੀਟਰ ਦੁੱਧ ਚਵਾਇਆ ਵਾ। ਤੇ ਇਸ ਟਾਈਮ ਜਿਹੜੀ ਆ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਗਿਆਰਾਂ ਲੀਟਰ ਦੁੱਧ ਆ, ਬਾਕੀ ਨੌ ਦੀ ਗਰੰਟੀ ਆ ਬਾਈ ਦੀ। ਤੇ ਬਾਈ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਵੀਰ ਜੀ ਇੱਕ ਇਹਦਾ ਥਣ ਜਿਹੜਾ ਆ ਜਿਹੜਾ ਜੀ ਨਾ ਅੱਧਾ ਜੀ, ਆਹ ਥਣ ਅੱਧਾ ਜੀ, ਦੁੱਧ ਹੁੰਦਾ ਜੇ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹਿਣੀ ਤੋਂ ਦੂਜੀ ਕਬਹਿਣੀ ਵਾਲਾ ਜਿਹੜਾ ਅਗਲਾ ਥਣ, ਉਹ ਥਣ ਅੱਧਾ ਜੇ।
ਤੇ ਠੰਡੀ ਸੀਲ ਜੇ, ਅਗਲਾ ਥਣ ਅੱਧਾ ਜੀ।
ਠੀਕ ਹੈ ਜੀ, ਤੇ ਬਿਲਕੁਲ ਸਹੀ ਗੱਲ ਹੈ ਵੀਰ ਦਾ, ਤੇ ਦੱਸਿਆ ਚੰਗਾ ਹੁੰਦਾ ਹਨਾ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਭਾਵੇਂ ਦਾ ਚਾਲੀ ਕਰਾ ਲਓ, ਪੈਂਤੀ ਕਰਾ ਲਓ, ਤੀਹ ਹਜ਼ਾਰ ਚ ਮਾਨ ਕਰ ਦਾਂਗੇ ਪੰਜ ਸੌ ਰੁਪਈਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ
ਕੋਈ ਵੀਰ ਬਾਕੀ ਫੋਨ ਲਾਵੇ, ਥੋੜਾ ਬਹੁਤਾ ਹੋਰ ਮਾਨ ਤਮਾਨ ਕਰ ਦਾਂਗੇ ਵੀਰ ਦਾ।
ਠੀਕ ਹੈ। ਲਓ ਬਾਈ, ਤੀਹ ਹਜ਼ਾਰ ਚੋਂ ਪੰਜ ਸੌ ਰੁਪਈਏ ਦਾ ਵੀਰ ਕਹਿੰਦਾ ਕਿ ਮਾਨ ਕਰ ਦਾਂਗੇ, ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ। ਤੇ ਆ ਜਾਓ ਹੁਣ, ਦੱਸਿਓ ਬਾਈ ਜੀ ਚੌਥੇ ਨੰਬਰ ਤੇ ਆ ਵੈੜ।
ਇਹ ਵੀਰ ਜੀ ਸੂਈ ਨੂੰ ਹੋ ਗਏ ਜੀ ਅੱਜ ਵੀਹ ਦਿਨ।
ਅੱਛਾ ਜੀ।
ਇਹਦਾ ਵੱਛਾ ਸੀ, ਮੱਝ ਨੇ ਫਾਹ ਦੇ ਕੇ ਮਾਰਤਾ, ਉਹ ਕਿਤੇ ਅਸੀਂ ਗਏ ਕਿਤੇ ਤੇ ਵੱਛਾ ਨਾ ਮਰ ਗਿਆ ਮਗਰੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਵੀਹ ਦਿਨ ਹੋਏ ਜੀ, ਵੀਹ ਦਿਨ ਤੋਂ ਉੱਤੇ।
ਤੇ ਕਿੰਨਾ ਕੁ ਜੀ ਦੁੱਧ ਇਸ ਟਾਈਮ?
ਇਹ ਥੱਲੇ ਪੰਦਰਾਂ ਲੀਟਰ ਜਾਂ ਤੇਰਾਂ ਲੀਟਰ ਦੀ ਗਰੰਟੀ ਹੈ, ਜਿਹੜਾ ਮਰਜ਼ੀ ਵੀਰ ਦੋ ਤਿੰਨ ਡੰਗ ਚਾਰ ਡੰਗ ਚਵਾਵੇ ਆਪਣੀ।
ਠੀਕ ਹੈ ਜੀ, ਖੋਲ ਦਿਓ ਬਾਈ ਜੀ।
ਹਾਂਜੀ।
ਲਓ ਬਾਈ ਜੀ, ਇਹ ਵੀ ਕ੍ਰਾਸ ਦੇ ਵਿੱਚ ਆ ਗਈ ਆ ਤੇ ਫੈਟ, ਠੀਕ ਹੈ ਜੀ, ਤੇ ਫੈਟ ਕੁਆਲਿਟੀ ਵੀ ਚੰਗੀ ਹੋਊਗੀ ਇਹਦੀ।
ਇਹ ਐਚ ਐਫ ਦੀ ਕਰੋਸ ਜੀ।
ਤੇ ਬੋਦੀ ਵਾਲੀ ਵਹਿੜ ਆ ਗਈ, ਚੈੱਕ ਕਰ ਸਕਦੇ ਤੁਸੀਂ। ਇਸ ਟਾਈਮ ਜਿਹੜਾ ਪੰਦਰਾਂ ਲੀਟਰ ਦੁੱਧ ਆ, ਬਾਕੀ ਤੇਰਾਂ ਦੀ ਫੁੱਲ ਗਰੰਟੀ ਬਾਈ ਦੀ। ਰਹਿਣ ਪੰਡਾਂ ਪਾਈਆਂ ਕਰਮ ਵਾਲੀ ਨੇ, ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ।
ਬੂਟੀ ਵੇਖੋ ਵੀਰ ਜੀ ਕਿਤਨਾ ਗੋਲ ਜੇ, ਨਿੱਕਾ ਨਿੱਕਾ ਕੰਨ ਲੱਗਾ ਜੀ।
ਹਾਂਜੀ ਹਾਂਜੀ, ਚੈੱਕ ਕਰ ਸਕਦੇ ਬਾਈ ਜੀ ਤੁਸੀਂ, ਬਹੁਤ ਹੀ ਸ਼ਾਨਦਾਰ ਵਹਿੜ ਆ ਤੇ ਐਂ ਰਾਜੀ ਰੂਜੀ ਵੀ ਚੰਗੀ ਆ। ਤੇ ਸੂਈ ਨੂੰ ਕੋਈ ਵੀਹ ਕੁ ਦਿਨਾਂ ਦੇ ਆਸ-ਪਾਸ ਹੋ ਗਿਆ ਵਾ ਤੇ ਪਰ ਜਵਾਕ ਮਰ ਗਿਆ ਵਾ ਇਹਦਾ। ਤੇ ਲਾਗੇ ਤੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਆ। ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ। ਵੇਖਿਓ ਵੀਰ ਜੀ, ਧਿਆਨ ਨਾਲ, ਧਿਆਨ।
ਕੋਈ ਨੀ ਕੋਈ ਥੋੜੀ ਡਰਦੀ ਹੈ ਨਾ, ਘਰੋਂ ਕਦੀ ਕੱਢੀ ਨਹੀਂ, ਘਰ ਚੋਂ ਲਈ ਜੀ।
ਅੱਛਾ ਜੀ, ਤੇ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ, ਮੁੱਲ ਇਹਦਾ ਵੀਰ ਜੀ ਭਾਵੇਂ ਪੰਤਾਲੀ ਕਰਾ ਲਓ, ਛਿਆਲੀ ਕਰਾ ਲਓ, ਇਹਦਾ ਬਤਾਲੀ ਹਜ਼ਾਰ ਚ ਮਾਨ ਕਰ ਦਾਂਗੇ।
ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ ਬਤਾਲੀ ਹਜ਼ਾਰ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਕੋਈ ਵੀਰ ਬਾਕੀ ਫੋਨ ਲਾਵੇ, ਖੁੱਲਾ ਮਾਨ ਕਰਦਾ ਕਿ ਮਾਲ ਦੇ ਹਿਸਾਬ ਨਾਲ ਰੇਟ ਲਾਵੇ।
ਬਿਲਕੁਲ ਜਾਇਜ਼ ਮੁੱਲ ਆ ਤੇ ਵੀਰ ਦੇ ਕੋਲ ਪਸ਼ੂ ਸਾਰੇ ਚੰਗੇ ਆ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।